ਆ ਰਹੀ ਸੀ ਕਿ ਭੈਣ ਰੋ ਰਹੇ ਆ, ਗੱਲ ਕੀ ਹੋਈ ਹੈ? ਭੈਣੇ, ਕਾਹਦਾ ਰੋਣ ਆ ਗਿਆ? ਕੀ ਹੋ ਗਿਆ, ਕੀ ਹੋਇਆ, ਕੀ ਆ?
ਮਤਲਬ ਨਾ ਆਪਣੇ ਗੁਰੂਆਂ ਤੋਂ ਬਾਅਦ ਹੁਣ ਲੱਗਦਾ ਵੀ ਫੇਰ ਖਾਲਸਾ ਰਾਜ ਆਊਗਾ ਨਾ।
ਹਾਂ,
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਹਲਕਾ khadoor sahib ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਉੱਥੇ ਦੋਸਤੋ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਹਲਕਾ ਫਰੀਦਕੋਟ ਤੋਂ ਚੋਣ ਲੜ ਰਹੇ ਨੇ। ਸਿੱਖ ਕੌਮ ਦੇ ਨਾਲ ਦੋਸਤੋ ਜੋ ਵੀ ਧੱਕੇਸ਼ਾਹੀਆਂ ਹੋਈਆਂ ਜਾਂ ਚੁਰਾਸੀ ਵੇਲੇ ਸਿੱਖ ਕੌਮ ਦਾ ਕਤਲੇਆਮ ਹੋਇਆ, ਉਸ ਨੂੰ ਲੈ ਕੇ ਦੋਸਤੋ ਸਿੱਖ ਸੰਗਤਾਂ ਦੇ ਅੰਦਰ ਅੱਜ ਵੀ ਬਹੁਤ ਜ਼ਿਆਦਾ ਦਰਦ ਭਰਿਆ ਪਿਆ ਹੈ। ਉਸ ਨੂੰ ਲੈ ਕੇ ਦੋਸਤੋ ਭੈਣ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਆ ਰਹੀ ਸੀ ਕਿ ਭੈਣ ਰੋ ਰਹੇ ਆ, ਗੱਲ ਕੀ ਹੋਈ ਹੈ? ਭੈਣੇ, ਕਾਹਦਾ ਰੋਣ ਆ ਗਿਆ? ਕੀ ਹੋ ਗਿਆ, ਕੀ ਹੋਇਆ, ਕੀ ਆ?
ਮਤਲਬ ਨਾ ਆਪਣੇ ਗੁਰੂਆਂ ਤੋਂ ਬਾਅਦ ਹੁਣ ਲੱਗਦਾ ਵੀ ਫੇਰ ਖਾਲਸਾ ਰਾਜ ਆਊਗਾ ਨਾ।
ਹਾਂ
ਮਤਲਬ ਮੈਂ ਬਹੁਤ ਚਿਰ ਤੋਂ ਫੋਲੋ ਕਰਦੀ ਹਾਂ lakha sidhana ਨੂੰ, bhana sidhu ਨੂੰ, ਹਨਾ।
ਹਾਂ,
ਅੰਮ੍ਰਿਤਪਾਲ ਦੀ ਬਹੁਤ ਵੱਡੀ ਫੈਨ ਆ, ਬਹੁਤ ਜ਼ਿਆਦਾ।
ਅੱਛਾ,
ਮਤਲਬ ਜਦੋਂ ਉਹਨੂੰ ਦੁੱਖ ਹੁੰਦਾ ਨਾ, ਅੰਦਰੋਂ ਦੁੱਖ ਹੁੰਦਾ ਏ, ਤੇ ਹੁਣ ਥੋੜਾ ਉਮੀਦ ਹੈ ਵੀ ਬਾਹਰ ਆ ਜੇ।
ਤੁਸੀਂ ਜੌਬ ਤੋਂ ਆ ਰਹੇ ਸੀ ਹੁਣ?
ਮੈਂ ਜੌਬ ਤੋਂ ਆਈ ਹਾਂ ਆਪਣੀ ਤੋਂ ਛੱਡ ਕੇ ਉੱਥੇ।
ਅੱਛਾ, ਦੇਖਣ ਆਏ ਹੋ? ਅੱਛਾ, ਕੋਈ ਗੱਲ ਨਹੀਂ, ਹੌਸਲਾ ਰੱਖੋ ਭੈਣੇ, ਹੌਸਲਾ ਰੱਖੋ, ਕੋਈ ਗੱਲ ਨਹੀਂ।
ਮੈਂ ਉਹਨਾਂ ਦੀ ਅੰਮ੍ਰਿਤਪਾਲ ਦੀ ਬੀਬੀ ਨੂੰ ਜੱਫੀ ਪਾਉਣੀ ਹੈ,
ਅੱਛਾ,
ਉਹਨਾਂ ਨੂੰ ਮਿਲਣਾ। ਮੈਂ ਸਪੈਸ਼ਲੀ ਉਹਨਾਂ ਵਾਸਤੇ ਆਈ ਹਾਂ। ਮੈਂ lakha sidhana.
ਮੈਨੂੰ ਲੱਗਦਾ ਹਜੇ ਪਹੁੰਚੇ ਨਹੀਂ ਉਹ,
ਹਾਂਜੀ, ਕਹਿੰਦੇ ਸੀ ਮਗਰ ਮਤਲਬ ਹੈਗੇ ਆ।
ਸ਼ਾਇਦ ਹੋ ਸਕਦਾ ਪਿੱਛੇ ਰਲ ਗਏ ਹੁਣ। ਹਾਂ, ਤੇ ਕੀ ਲੱਗਦਾ ਕੀ ਹੈ ਵੀ ਜਿਹੜਾ ਇਹ ਮਾਹੌਲ ਬਣ ਗਿਆ, ਠੀਕ ਬਣ ਗਿਆ ਸਾਰਾ ਕੁਝ?
ਹਾਂ, ਆਬਵੀਅਸਲੀ ਠੀਕ ਆ। ਮਤਲਬ ਮਤਲਬ ਪੂਰੀ ਇਹ ਦੁਆ ਹੈ ਬਾਬੇ ਨਾਨਕ ਅੱਗੇ ਵੀ ਬਾਹਰ ਆਉਣਾ ਚਾਹੀਦਾ ਅੰਮ੍ਰਿਤਪਾਲ, ਹਨਾ।
ਹੂੰ
ਮਤਲਬ ਸਿਰਫ ਉਹੀ ਇੱਕ ਉਮੀਦ ਆ ਆਪਣੇ ਪੰਜਾਬ ਵਾਸਤੇ, ਹੋਰ ਕੋਈ ਨਹੀਂ ਹੈਗੀ।
ਹੂੰ ਨਹੀਂ, ਮਤਲਬ ਕਿ ਮੈਨੂੰ ਇਹ ਚੀਜ਼ ਦੀ ਗੱਲ ਠੀਕ ਹੈ, ਇਮੋਸ਼ਨਲ ਸਾਰੇ ਹੈਗੇ ਆ, ਪਰ ਕਿ ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਹੋ ਗਈਆਂ, ਨਸ਼ਾ ਜ਼ਿਆਦਾ ਪੰਜਾਬ 'ਚ, ਪੰਜਾਬ ਦੀ ਜਵਾਨੀ ਰੁਲ ਰਹੀ, ਕੀ ਅਸਲ ਵਿੱਚ ਟੱਚ ਕਿੱਥੇ ਹੋਇਆ ਹੈ?
ਹਾਂ, ਆਬਵੀਅਸਲੀ ਨਸ਼ਾ ਵੀ ਜ਼ਿਆਦਾ ਹੈ, ਹਨਾ। ਇਹ ਉਹ ਨਹੀਂ ਇਕੱਲੇ ਨੇ ਇੱਕ ਨਹੀਂ ਆਵਾਜ਼ ਉਠਾਈ, ਹਨਾ, ਹੋਰ ਕੋਈ ਨਹੀਂ ਮਤਲਬ ਕਰਦਾ ਹੈਗਾ।
ਹੂੰ ਹੂੰ
ਪਹਿਲਾਂ ਮਤਲਬ ਆਮ ਆਦਮੀ ਵਾਲੇ bhagwant maan ਤੇ ਥੋੜਾ ਜਿਹਾ ਮਾਣ ਸੀਗਾ ਵੀ ਆਪਦਾ ਹੈ, ਹਨਾ, ਕੋਈ ਆਪਦੇ ਵਾਸਤੇ ਕਰੂਗਾ, ਪਰ ਉਹਨਾਂ ਨੇ ਤਾਂ ਜਮਾਂ ਹੀ ਲਾਈਕ ਮਤਲਬ ਖਤਮ ਹੀ ਕਰਨ ਦੀ ਇੱਕ ਠਾਣ ਲਈ ਵੀ ਹੁਣ ਪੰਜਾਬ ਬਸ ਖਤਮ ਹੀ ਕਰ ਦੋ, ਹਨਾ।
ਹੂੰ ਨਹੀਂ ਲੜਿਆ। ਹੂੰ
ਸਿਰਫ ਇੱਕ ਤੇ ਆਖਰੀ ਉਮੀਦ ਹੀ ਅੰਮ੍ਰਿਤਪਾਲ, lakha sidhana, bhana sidhu, ਹਨਾ, ਤੇ ਸਾਡੇ ਜਿਹੜੇ ਇੱਥੋਂ ਸਰਬਜੀਤ ਸਿੰਘ ਜੀ ਖੜੇ ਆ।
ਹੂੰ ਹੂੰ ਤੁਸੀਂ ਇਸੇ ਫਰੀਦਕੋਟ ਹਲਕੇ ਚੋਂ?
ਹਾਂਜੀ, ਮੈਂ ਨਵੇਂ ਕਿਲੇ ਦੀ, ਇਸੇ ਪਿੰਡ ਦੀ, ਹਾਂਜੀ, ਨੂੰਹ ਆ ਮੈਂ ਇਸ ਪਿੰਡ ਦੀ, ਫਰੀਦਕੋਟ ਦੀ ਧੀ ਆ ਮੈਂ।
ਇਸੇ ਪਿੰਡ ਦੀ ਧੀ ਹੋ? ਨੂੰਹ ਆ ਇਸ ਪਿੰਡ ਦੇ? ਅੱਛਾ ਅੱਛਾ,
ਤੇ ਮਤਲਬ ਨਾ ਲਾਈਕ
ਕੀ ਲੱਗਦਾ ਫਿਰ ਜੇ ਤੁਹਾਡੇ 'ਚ ਇੰਨਾ ਦਰਦ ਆ ਤੇ ਪਿੰਡ ਦੀਆਂ ਹੋਰ ਧੀਆਂ ਭੈਣਾਂ ਜਾਂ ਤੁਹਾਡੇ ਨਾਲ ਟੱਚ 'ਚ ਹੋਣਗੀਆਂ?
ਹਾਂ, ਆਫਿਸ ਮੈਂ ਜਿ- ਮੈਂ ਜਿੱਥੇ ਵੀ ਜਾਂਦੀ ਹਾਂ, ਮੈਂ ਬੱਸ 'ਚ ਟਰੈਵਲ ਕਰਦੀ ਆ ਨਾ, ਸਾਡੇ ਕਲਾਇੰਟ ਆਉਂਦੇ ਆ ਉੱਥੇ ਆਫਿਸ ਦੇ ਵਿੱਚ, ਮੈਂ ਹਰੇਕ ਨੂੰ ਕਹਿੰਦੀ ਆ ਵੀ ਅੰਮ੍ਰਿਤਪਾਲ ਨੂੰ ਸਪੋਰਟ ਕਰੋ ਹਨਾ, ਉਹਨੂੰ ਵੋਟ ਪਾਓ। ਜਿਹੜਾ ਕੋਈ ਮਤਲਬ ਉਲਟ ਪਾਰਟੀ ਦਾ ਮੈਨੂੰ ਪਤਾ ਗਲਤ ਕਹੂਗਾ, ਮੈਂ ਲੜਦੀ ਆ ਉਹਦੇ ਨਾਲ ਵੀ ਤੁਸੀਂ ਦੱਸੋ ਵੀ ਹਾਂ ਤੁਸੀਂ ਕੀ, ਹਾਂ ਮਤਲਬ ਕਿੱਥੇ ਗਲਤ ਨੇ ਤੇ ਜਿਨ੍ਹਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਵੀ ਉਹ ਕੀ ਕਰ ਰਹੇ ਆ, ਹੈ ਨਾ।
ਅੱਛਾ, ਵੀ ਕਿਤੇ ਕਿੱਥੇ ਗਲਤ ਨੇ ਉਹ?
ਸਪੈਸ਼ਲੀ ਉਹਨਾਂ ਨੂੰ ਵੀ ਮੈਂ ਪੁੱਛਦੀ ਆ ਵੀ ਦੱਸੋ ਤੁਸੀਂ ਜਿਹਨੂੰ ਸਪੋਰਟ ਕਰਦੇ ਆ ਵੀ ਉਹਨਾਂ ਨੇ ਕੀ ਕੀਤਾ ਹੈ ਅੱਜ ਤੱਕ, ਆਪਣੀ ਕੌਮ ਵਾਸਤੇ ਕੀ ਕੀਤਾ ਹੈ।
ਹੂੰ ਹੂੰ
ਸਾਰੀ ਜਿਹੜੀ ਜਵਾਨੀ ਆ ਉਹ ਬਾਹਰ ਚਲੀ ਗਈ ਹਨਾ, ਅੱਧੇ ਇੱਥੇ ਨਸ਼ੇ ਨਾਲ ਜੇ ਦੇਖਿਆ ਮੈਂ ਬੱਚੇ ਨਿੱਕੇ ਨਿੱਕੇ ਚੌਦਾਂ ਚੌਦਾਂ ਸੋਲਾਂ ਸਾਲ ਦੇ ਜਿਹੜੇ ਹਨਾ ਮਤਲਬ ਰੋਜ਼ ਮਰਦੇ ਆ ਜਿਹੜੇ ਮਤਲਬ ਟੀਕੇ ਲਾ ਲਾ ਕੇ।
ਹੂੰ ਹੂੰ ਹੂੰ
ਤੇ ਸਿਰਫ ਇਹੀ ਇੱਕ ਉਮੀਦ ਆ ਵੀ ਅੰਮ੍ਰਿਤਪਾਲ ਹੀ ਮਤਲਬ ਸਾਡਾ ਤਾਂ ਕਰ ਸਕਦੇ ਆ, ਹੋਰ ਕੁਛ।
ਜਦੋਂ ਸਰਬਜੀਤ ਸਿੰਘ ਖੜੇ ਸੀ ਫਿਰ ਤੁਹਾਨੂੰ ਤਾਂ ਬਹੁਤ ਹੌਸਲਾ ਹੋ ਗਿਆ ਹੋਣਾ ਵੀ ਸਾਡੇ ਹੀ ਵਧੀਆ ਬੰਦਾ ਆ ਗਿਆ।
ਹਾਂ, ਓਬਵੀਅਸਲੀ ਹੋਇਆ। ਮਤਲਬ ਪਹਿਲਾਂ ਮੈਂ ਇੰਨਾ ਮੈਨੂੰ ਪਤਾ ਨਹੀਂ ਸੀਗਾ, ਫਿਰ ਮੈਂ ਆਪਦੇ ਹਸਬੰਡ ਤੋਂ ਪੁੱਛਿਆ, ਉਹਨਾਂ ਨੇ ਦੱਸਿਆ ਵੀ ਹਾਂ ਇਹ ਆ ਮਤਲਬ ਅੰਮ੍ਰਿਤਪਾਲ ਦੇ ਨਾਲ ਹੀ ਆ, ਲਾਈਕ ਉਹਨਾਂ ਦੇ ਸਪੋਰਟ ਦੇ ਵਿੱਚ ਹੀ ਆ, ਵੀ ਆਪਾਂ ਹੁਣ ਖਡੂਰ ਸਾਹਿਬ ਤਾਂ ਜਾ ਨਹੀਂ ਸਕਦੇ, ਇੱਥੇ ਹੀ ਵੋਟ ਪਾ ਸਕਦੇ ਆ ਹਨਾ।
ਹੂੰ ਹੂੰ
ਤੇ ਫਿਰ ਮਤਲਬ ਬਹੁਤ ਹੌਸਲਾ ਹੋਇਆ ਵੀ ਹਾਂ ਵੀ ਸਾਨੂੰ ਵੀ ਵੋਟ ਪਾਉਣ ਦਾ ਮਤਲਬ ਵਧੀਆ ਮੌਕਾ ਮਿਲੂਗਾ ਵੀ ਪਾਉਣੀ ਆ।
ਅੱਜ ਤਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਉਹਨਾਂ ਦੀ ਸਿੰਘਣੀ ਜਾਓ, ਉਹਨਾਂ ਦੇ ਲਈ ਵੋਟਾਂ ਮੰਗਣ ਲੰਘੇ ਤੇ ਕਿੱਦਾਂ ਦਾ ਮਹਿਸੂਸ ਕੀਤਾ?
ਅਹ ਬਹੁਤ ਵਧੀਆ। ਪਹਿਲਾਂ ਮੈਨੂੰ ਆਏ ਸੀਗਾ ਵੀ ਮੈਂ ਜੌਬ ਤੇ ਜਾਣਾ ਹੈ ਹਨਾ, ਤੇ ਵੀ ਮੈਂ ਉੱਥੇ ਫਰੀਦਕੋਟ ਮਿਲ ਲੂਗੀ, ਪਰ ਦਾਣਾ ਮੰਡੀ 'ਚ ਉਹਨਾਂ ਨੇ ਆਉਣਾ ਸੀ ਨਾ।
ਜੀ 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 ਸਵੇਰ ਦਾ ਪ੍ਰੋਗਰਾਮ ਸੀ। ਹਾਂ।
ਹਾਂਜੀ, ਤੇ ਪਰ ਫਿਰ ਉੱਥੇ ਮਤਲਬ ਜਦੋਂ ਮੈਂ ਆਪਦੇ ਆਫਿਸ ਦੇ ਬਾਹਰ ਖੜੀ, ਉੱਥੋਂ ਦੀ ਲੰਘਣਾ ਸੀ ਬੱਸ ਸਟੈਂਡ ਕੋਲੋਂ ਦੀ, ਉਹ ਨਹੀਂ ਲੰਘੇ, ਮਤਲਬ ਦੂਸਰੀ ਸਾਈਡ ਤੋਂ ਲੰਘ ਗਏ।
ਹੂੰ
ਤੇ ਮੈਂ ਉੱਥੇ ਮਤਲਬ ਇੰਨਾ ਰੋਈ, ਮੈਂ ਕਿਹਾ ਵੀ ਮੈਂ ਇੰਨੀ ਉਮੀਦ ਸੀਗੀ ਮੈਨੂੰ, ਮੈਂ ਮਿਲਣਾ ਸੀਗਾ ਇਹਨਾਂ ਨੂੰ।
ਹੂੰ
ਤੇ ਫਿਰ ਮੈਂ ਦੀਦੀ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਆਓ ਵੀ ਮੈਂ ਤਾਂ ਜਾਣਾ ਹੀ ਜਾਣਾ ਆਏ ਉੱਥੇ, ਮਤਲਬ ਹੁਣ ਆਪਣੇ ਪਿੰਡ ਹੀ ਜਾਣਗੇ ਤੇ ਮੈਂ ਉਹਨਾਂ ਨੂੰ ਫੋਲੋ ਕਰੂੰਗੀ, ਚਲੋ ਜਿੱਥੋਂ ਤੱਕ ਹੋ ਸਕਿਆ ਮਤਲਬ ਮੈਂ ਜ਼ਰੂਰ ਮਿਲੂੰਗੀ ਮਤਲਬ ਉਹਨਾਂ ਨੂੰ, ਮਤਲਬ ਆਪਦੀ ਮਤਲਬ ਬੈਸਟ ਲਾਉਣਾ ਮੈਂ ਮਿਲਣ ਵਾਸਤੇ ਵੀ ਮਿਲਾਂ ਮੈਂ।
ਹੂੰ ਹੂੰ
ਚਲੋ bhana sidhu ਨੂੰ ਮਿਲ ਲਈ, ਹੁਣ ਮੈਨੂੰ ਆਇਆ ਵੀ ਉਹ ਬੀਬੀ ਜੀ ਨੂੰ ਵੀ ਮਿਲਣਾ ਮੈਂ।
ਤੇ bhana sidhu ਵਰਗੇ ਜਿਵੇਂ ਪ੍ਰਚਾਰ ਕਰ ਰਿਹਾ ਸਰਬਜੀਤ ਸਿੰਘ ਦੇ ਹੱਕ 'ਚ, ਠੀਕ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ
ਤੇ ਇੱਕ ਸ਼ਹੀਦ ਦਾ ਪੁੱਤਰ ਖੜਾ ਹੁੰਦੇ ਜਿਹੜੇ ਉਹ ਸਟਾਰ ਜਿਹੜੇ ਸੋਸ਼ਲ ਮੀਡੀਆ ਤੇ ਮੰਨੇ ਜਾਂਦੇ ਆ, ਉਹਨਾਂ ਨੂੰ ਲੋਕ ਸੁਣਨਾ ਪਸੰਦ ਕਰਦੇ ਆ।
ਹਾਂ, ਆਬਵੀਅਸ ਬਹੁਤ ਫਰਕ ਪੈਂਦਾ ਹੈ ਹਨਾ, ਕਿੱਥੇ ਮਤਲਬ ਇਹਨਾਂ ਨੂੰ ਔਖ- ਸਰਬਜੀਤ ਸਿੰਘ ਨੂੰ ਇਹਨਾਂ ਨਹੀਂ ਜਾਣਦੇ ਸੀ ਲੋਕੀ ਹਨਾ, lakha sidhana ਨੂੰ, bhana sidhu ਨੂੰ ਇਹਨਾਂ ਨੂੰ ਜਾਣਦੇ ਆ, ਤੇ ਹਨਾ ਥੋੜਾ ਮਤਲਬ ਫਰਕ ਪੈਂਦਾ ਵੀ ਜ਼ਿਆਦਾ ਵੋਟਸ ਆ ਸਕਦੀਆਂ ਆਪਾਂ ਨੂੰ ਹਨਾ, ਆਉਣਗੀਆਂ ਆਬਵੀਅਸ ਆਉਣਗੀਆਂ, ਮਤਲਬ ਮੇਰੀ ਤਾਂ ਪੂਰੀ ਮਤਲਬ ਇਦਾਂ ਹੀ ਵੀ ਜਿੱਤਣਗੇ, ਜ਼ਰੂਰ ਜਿੱਤਣਗੇ।
ਹੂੰ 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 ਤੇ ਤੁਸੀਂ ਆਪਦੇ ਫਿਰ ਪਿੰਡ 'ਚ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਰਹੇ ਹੋ ਵੀ?
ਹਾਂਜੀ ਹਾਂਜੀ, ਆਬਵੀਅਸਲੀ ਮਤਲਬ ਫੋਨ ਮੈਂ ਤੁਹਾਨੂੰ ਦੱਸਦੀ ਤੇ ਮੈਂ ਜਿਹੜਾ ਅਨਨੋਨ ਪਰਸਨ ਆ ਨਾ ਬੱਸ 'ਚ ਆਉਂਦੀ ਆ, ਮੈਂ ਬੱਸ ਦੇ ਡਰਾਈਵਰ ਨੂੰ <laughs> ਮਤਲਬ ਪੂਰੇ ਰੋਬ ਨਾਲ ਕਿਹਾ ਵੀ ਤੁਸੀਂ ਵੋਟ ਇੱਥੇ ਹੀ ਪਾਉਣੀ ਹੈ, ਹੋਰ ਕਿਸੇ ਨੂੰ ਨਹੀਂ ਪਾਉਣੀ ਹੈਗੀ, ਤੇ ਜਿੰਨੇ ਵੀ ਤੁਹਾਨੂੰ ਟੱਕਰਦੇ ਤੁਸੀਂ ਕਹਿਣਾ ਵੀ ਤੁਸੀਂ ਵੋਟ ਪਾਉਣੀ ਹੈ।
ਹੂੰ ਹੂੰ
ਮਤਲਬ ਇਹ ਨਹੀਂ ਕਿਹਾ ਵੀ ਮੈਂ ਇਕੱਲਾ ਹਨਾ ਆਪਦੇ ਆਪ ਦੇ ਵਿੱਚ ਹੀ।
ਮਤਲਬ ਕਿ ਬੱਸਾਂ ਦੇ ਵਿੱਚ ਚੜ੍ਹ ਕੇ ਸਫ਼ਰ ਕਰਦਿਆਂ ਵੀ ਪ੍ਰਚਾਰ ਕਰਨਾ।
ਹਾਂ, ਮਤਲਬ ਜਿਹੜਾ ਵੀ ਮੈਨੂੰ ਮਤਲਬ ਲੱਗਦਾ ਵੀ ਨੋਨ ਹੈ ਵੀ ਇਹ- ਵੀ ਮਤਲਬ ਜਿਹਨੂੰ ਮੈਂ ਜਾਣਦੀ ਰੋਜ਼।
ਵੈਸੇ ਸਰਬਜੀਤ ਸਿੰਘ ਦੇ ਪਰਿਵਾਰ ਦਾ ਇਤਿਹਾਸ ਤਾਂ ਜਾਣਦੇ ਹੋਵੋਗੇ?
ਹਾਂਜੀ, ਆਬਵੀਅਸਲੀ ਜਾਣਦੀ ਆ, ਮਤਲਬ ਵੀ ਮੈਂ ਅਜੇ ਬੁੱਕ ਪੜ੍ਹਨੀ ਸ਼ੁਰੂ ਹੀ ਕੀਤੀ ਸੀ ਉੱਨੀ ਸੌ ਚੁਰਾਸੀ ਵਾਲੀ, ਮਤਲਬ ਲਾਈਕ ਬਹੁਤ ਔਖਾ ਹੈ ਵੀ ਰੂ- ਮਤਲਬ ਨਾ ਰੋਂਗਟੇ।
ਤੁਹਾਡਾ ਬਰਥ ਕਦੋਂ ਜੀ?
ਮੇਰਾ ਉੱਨੀ ਸੌ ਨੱਬੇ ਦਾ, ਉੱਨੀ ਸੌ ਨੱਬੇ, ਛੱਬੀ ਦਸੰਬਰ ਉੱਨੀ ਸੌ ਨੱਬੇ।
ਠੀਕ ਹੈ।
ਤੇ ਮਤਲਬ ਪਹਿਲਾਂ ਮੈਂ ਨਹੀਂ ਸੀ ਇੰਨਾ ਕਿਤਾਬਾਂ ਪੜ੍ਹਨ ਦੇ ਵਿੱਚ, ਪਰ ਹੁਣ ਸ਼ੁਰੂ ਕੀਤੀਆਂ ਜਿਵੇਂ ਜਿਵੇਂ ਪਤਾ ਲੱਗਦਾ ਨਾ, ਤੇ ਲੂ ਕੰਡੇ ਖੜੇ ਹੁੰਦੇ ਆ ਵੀ ਇੰਨਾ ਕੁਛ ਝੇਲਿਆ ਆ ਆਪਾਂ ਮਤਲਬ ਹਨਾ।
ਹੂੰ ਤੁਸੀਂ ਲੀਡਰਾਂ ਦੇ ਮਗਰ ਵੀ ਕਾਫਲੇ ਦੇਖੇ ਹੋਣੇ, ਐਡੇ ਕਾਫਲੇ ਦੇਖੇ ਕਦੀ ਹਕੀਕਤ ਦੇ ਵਿੱਚ ਬਿਨਾਂ ਪੁਲਿਸ ਦੀ ਗੱਡੀ ਤੋਂ?
ਤੇ ਹਾਂ, ਨਹੀਂ ਦੇਖੇ, ਨਹੀਂ ਦੇਖੇ।
ਹਾਂ
ਆਪਣੇ ਮਤਲਬ ਉਹੀ ਹੈ ਨਾ, ਫਿਰ ਗੁਰੂਆਂ ਦੀ ਤਾਕਤ ਹੈ ਜਿਹੜੀ ਸਿੱਖੀ ਆ ਹਨਾ, ਤੇ ਉਹ ਫਿਰ ਕਿਤੇ ਤਾਂ ਰੰਗ ਲਿਆਉਂਦੀ ਹੋਈ ਆ ਹਨਾ।
ਹਾਂ ਹਾਂ, ਸਹੀ ਆ।
ਤੇ ਮਤਲਬ ਹੁਣ ਪੂਰੀ ਉਮੀਦ ਆ ਵੀ ਮਤਲਬ ਬਾਕੀ ਪੰਜਾਬ ਦਾ ਕੁਝ ਹੋ ਜਾਊਗਾ, ਬਣੂਗਾ ਹਨਾ।
ਪੰਜਾਬ ਸੁਧਰ ਰਿਹਾ ਲੱਗਦਾ।
ਹਾਂ ਹਾਂਜੀ, ਮਤਲਬ ਸੁਧਰ ਰਿਹਾ ਹੈ, ਸੁਧਰੂਗਾ ਜੇ ਮਤਲਬ ਕਿਸੇ ਹਨਾ, ਜੇ ਆਪਾਂ ਕਿਸੇ ਦੀ ਆਵਾਜ਼ ਬੁਲੰਦ ਕਰਨੀ ਹੈ ਹਨਾ ਆਪਣੀ, ਜਿਵੇਂ ਹੁਣ ਅੰਮ੍ਰਿਤਪਾਲ ਆ ਹਨਾ, ਪਹਿਲਾਂ ਉਹਨੇ ਲਾਈਕ ਇਕੱਲੇ ਨੇ ਆ ਕੇ ਇੰਨਾ ਹੌਸਲਾ ਕੀਤਾ ਵੀ ਇੰਨੇ ਮਤਲਬ ਸਰਕਾਰਾਂ ਨਾਲ ਮੱਥਾ ਲਾਇਆ, ਹਕੂਮਤਾਂ ਨਾਲ ਹਨਾ, ਕਿਵੇਂ ਨਾ ਕਿਵੇਂ ਕਰਕੇ ਉਹਨੂੰ ਜੇਲ੍ਹ 'ਚ ਸੁੱਟਦਾ ਹਨਾ, ਕੁਛ ਨਹੀਂ ਕਰ ਸਕੇ ਕਿਉਂਕਿ ਆਪਣੇ ਕੋਲੇ ਕੋਈ ਅਹੁਦਾ ਨਹੀਂ ਸੀਗਾ।
ਹੂੰ ਹੂੰ
ਹੁਣ ਮੈਨੂੰ ਲੱਗਦਾ ਵੀ ਜੇ ਅ, ਲੋਕ ਵੋਟ ਪਾਉਣਗੇ ਹਨਾ, ਸਪੋਰਟ ਕਰਨਗੇ, ਤੇ ਇੱਕ ਤਾਂ ਉਹ ਮਤਲਬ ਐਮਪੀ ਬਣਨਗੇ ਤੇ ਐਟਲੀਸਟ ਕੋਈ ਅਹੁਦਾ ਹੋਊਗਾ, ਤੇ ਜੇ ਕੋਈ ਪਾਵਰ ਹੋਊਗੀ ਤਾਂ ਫੇਰ ਹੀ ਆਪਾਂ ਮਤਲਬ ਕੁਛ ਕਰ ਸਕਦੇ ਹਾਂ।
ਹੂੰ ਹੂੰ
ਜਿੰਨਾ ਚਿਰ ਆਪਣੇ 'ਚ ਪਾਵਰ ਨਹੀਂ ਹੈਗੀ, ਆਪਾਂ ਮਤਲਬ ਖੜ ਨਹੀਂ ਸਕਦੇ, ਆਪਦੀ ਕੌਮ ਵਾਸਤੇ ਵੀ ਨਹੀਂ ਖੜ ਸਕਦੇ।
ਹੂੰ
ਠੀਕ ਹੈ, ਜਿਵੇਂ ਹੁਣ ਬੰਦੀ ਸਿੰਘ ਪਹਿਲਾਂ ਦੇ ਜਿਹੜੇ ਆ, ਉਹ ਵਿਚਾਰੇ ਨਾ ਦੇਖਦੀ ਆ ਨਾ ਮੈਂ ਵੀ ਨਿੱਕੇ ਨਿੱਕੇ ਦਾੜੀਆਂ ਨਹੀਂ ਸੀ ਮੂੰਹ ਤੇ, ਤੇ ਹੁਣ ਉਹਨਾਂ ਬੁੱਢੇ ਹੋ ਗਏ, ਲਾਈਕ ਦਾੜੀਆਂ ਚਿੱਟੀਆਂ ਹੋ ਗਈਆਂ, ਤੇ ਕੀ ਕਸੂਰ ਆ ਉਹਨਾਂ ਦਾ?
ਅੱਛਾ, ਹਾਂ,
ਸਾਰੀਆਂ ਸਜ਼ਾਵਾਂ ਪੂਰੀਆਂ ਹੋਈਆਂ ਵੀ ਆ, ਕਿਉਂ ਉਹਨਾਂ ਨੂੰ ਵਿੱਚ ਰੱਖਿਆ ਹੋਇਆ ਹੈ?
ਹੂੰ
ਮਤਲਬ ਇਹ ਬਹੁਤ ਗਲਤ ਆ। ਤੇ ਹੁਣ ਅੰਮ੍ਰਿਤਪਾਲ ਤੋਂ ਬਹੁਤ ਉਮੀਦ ਆ, ਬਹੁਤ ਜ਼ਿਆਦਾ ਉਮੀਦ ਆ, ਤੇ ਹੋਪ ਸੋ ਜਿੱਤੂਗਾ।
ਹੂੰ
ਅਸੀਂ ਨਾਲ ਆ, ਮਤਲਬ ਸਾਰਾ ਪੰਜਾਬ ਉਹਨਾਂ ਦੇ ਨਾਲ ਆ।
ਹੂੰ ਇਹ ਸੀਟਾਂ ਤੇ ਸਰਬਜੀਤ ਤੇ ਅੰਮ੍ਰਿਤਪਾਲ ਤੁਸੀਂ ਜਿੱਤਣਾ ਦੇਖਣਾ ਚਾਹੁੰਦੇ, ਸਰਦਾਰ simranjit singh ਨੂੰ ਪਸੰਦ ਕਰਦੇ ਹੋਗੇ?
ਤੇ ਮੈਂ ਨਹੀਂ, ਉਹਨਾਂ ਬਾਰੇ ਹਜੇ ਮੈਂ ਮਤਲਬ ਵੱਲ ਜ਼ਿਆਦਾ ਨਹੀਂ ਨੌਲੇਜ ਨਹੀਂ ਹੈ।
ਜ਼ਿਆਦਾ ਨਹੀਂ, ਜ਼ਿਆਦਾ ਨੌਲੇਜ ਨਹੀਂ, ਪਰ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਅੰਮ੍ਰਿਤਪਾਲ ਬਾਰੇ ਜਾਂ ਇੱਥੇ ਦੇਖਿਆ ਹੋ।
ਹਾਂਜੀ, ਅੰਮ੍ਰਿਤਪਾਲ ਬਾਰੇ।
ਹਾਂਜੀ ਬੀਬੀ ਜੀ, ਇਸੇ ਪਿੰਡ ਤੋਂ ਕੀ ਲੱਗਦਾ ਠੀਕ ਹੈ ਜਿਵੇਂ ਇਕੱਠ ਲੰਘਿਆ ਜੈਨੂਅਨ ਜੇ?
ਐਸੇ ਪਿੰਡ ਤੋਂ ਹੀ ਨਾ।
ਅੱਗੇ ਤਾਂ ਲੀਡਰਾਂ ਦੇ ਮਗਰ ਤਾਂ ਆਪਦਾ ਹੀ ਪੁਲਿਸ ਦੀਆਂ ਹਾਰਨ ਹੁੰਦੇ, ਖੜਨ ਨਹੀਂ ਦਿੰਦੇ, ਗਲੀਆਂ 'ਚ ਪਿੱਛੇ ਹੋ ਜਾਓ।
ਹਾਂਜੀ, ਠੀਕ ਹੈ, ਵਧੀਆ।
ਲੱਗਦਾ ਉਹ ਇਹ ਉਹ ਚੀਜ਼ ਹੈ ਨਹੀਂ ਇਹਨਾਂ 'ਚ।
ਹਾਂ, ਨਹੀਂ ਬਈ, ਵਧੀਆ ਲੱਗਦਾ ਹੈ।
ਠੀਕ ਹੈ, ਬਿਲਕੁਲ। ਅਸੀਂ ਦੇਖ ਸਕਦੇ ਹੋ ਕਿ ਹਜੇ ਮੈਨੂੰ ਲੱਗਦਾ ਵੀ ਕਾਫਲਾ ਬਹੁਤ ਲੰਮਾ, ਤਿੰਨ ਚਾਰ ਕਿਲੋਮੀਟਰ ਦਾ ਲੰਮਾ, ਜੈਨੂਅਨ ਗੱਡੀਆਂ ਹੈਗੀਆਂ, ਇਹਦੇ ਵਿੱਚ ਕੋਈ ਵੀ ਪੇੜ ਜਾਂ ਕੁਝ ਨਹੀਂ ਮੈਨੂੰ ਲੱਗਦਾ ਹੈਗਾਗਾ। ਲੋਕ ਘਰਾਂ 'ਚੋਂ ਨਿਕਲ ਕੇ ਆਏ ਆ, ਹੋ ਸਕਦਾ ਹੋਰ ਹਲਕਿਆਂ 'ਚ ਹੋਣਗੇ, ਪਰ ਹਕੀਕਤ ਦੇ ਵਿੱਚ ਜਿਹੜੇ ਪਿਆਰ ਕਰਦੇ ਆ ਸ਼ਹੀਦਾਂ ਦੇ ਪਰਿਵਾਰ ਨੂੰ, ਜਿਵੇਂ ਸਰਬਜੀਤ ਸਿੰਘ ਸ਼ਹੀਦ ਦਾ ਪੁੱਤਰ ਇੱਥੇ ਆ ਕੇ ਖੜਿਆ, ਜੋ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਉਹਨਾਂ ਦੇ ਪਿਤਾ ਨੇ ਇਸ ਬਦਲੇ ਦਾ ਜਿਹੜਾ ਹਮਲੇ ਦਾ ਬਦਲਾ ਜਿਹੜਾ ਇੰਦਰਾ ਗਾਂਧੀ ਤੋਂ ਲਿਆ ਸੀਗਾ, ਤੇ ਉਹਨਾਂ ਦੇ ਜਿਹੜੇ ਹਾਂਜੀ ਹਾਂਜੀ ਬਾਊ ਜੀ, ਕੀ ਮਾਹੌਲ ਆ?
ਠੀਕ ਆ ਜੀ, ਮਾਹੌਲ ਬਹੁਤ ਵਧੀਆ ਜੀ, ਪੂਰਾ ਪੂਰਾ ਗਰਮਾਇਆ ਵਾ।
ਪੂਰਾ ਮਾਹੌਲ ਆ?
ਵੇਖੋ ਅੱਜ ਦਾ ਕਾਫਲਾ ਵੇਖੋ ਸਾਰੀਆਂ ਬਹੁਤ ਲੰਮਾ ਜੀ, ਘੱਟੋ ਘੱਟ ਛੇ ਸੱਤ ਕਿਲੋਮੀਟਰ ਲੰਮਾ ਕਾਫਲਾ ਹੋਏਗਾ।
ਕਿੰਨਾ ਕੁ ਲੰਮਾ ਪਿੱਛੇ? ਮੈਂ ਤਾਂ ਲੰਮਾ ਹੀ ਲੱਗਦਾ। ਅੱਛਾ ਜੀ, ਜਿੱਤ ਜਾਣਗੇ?
ਹਾਂਜੀ, ਸਾਰੀਆਂ ਤਿੰਨਾਂ ਚਾਰਾਂ ਪਾਰਟੀਆਂ ਨੂੰ ਸਾਰੀਆਂ ਨੂੰ ਪਛਾੜ ਗਿਆ ਅੱਜ ਦਾ ਕਾਫਲਾ, ਦੱਸ ਰਿਹਾ ਵੀ ਜਿੱਤ ਚ ਕਿੰਨੇ ਆ।
ਅੱਛਾ, ਜਿਹੜੇ ਉਧਰ ਤੁਰੇ ਫਿਰਦੇ ਅੱਜ ਆ ਜਾਣਗੇ ਵਾਪਸ?
ਅੱਜ ਆ ਗਏ ਜੀ, ਆ ਗਏ।
ਅੱਛਾ ਜੀ,
ਦੂਜੀਆਂ ਪਾਰਟੀਆਂ ਵਾਲਿਆਂ ਦਾ ਵੀ ਉਹਨਾਂ ਦਾ ਵੀ ਦੂਜਾ ਮਾਹੌਲ ਖਰਾਬ ਹੋ ਗਿਆ ਹੁਣ, ਉਹ ਵੀ ਬਦਲ ਰਹੇ ਵੀ ਵੇਖ ਰਹੇ ਅੱਜ ਦਾ ਜਿਹੜਾ ਅੱਜ ਦਾ ਮਾਹੌਲ ਆ, ਅੱਜ ਦਾ ਮਾਹੌਲ ਜੀ ਮੈਸੇਜ ਬਹੁਤ ਬਦਲ ਗਿਆ ਜੀ ਅੱਜ ਦਾ ਮੈਸੇਜ ਜਿਹੜਾ।
ਹਾਂ ਹਾਂ, ਅੱਜ ਮੈਸੇਜ ਲੱਗ ਜੂ ਉਹਨਾਂ ਨੂੰ ਵੀ ਨਹੀਂ ਜਿੱਤਦੇ ਹੈ। ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ।
ਆਪਾਂ ਗੱਲਬਾਤ ਹੋਰ ਵੀ ਕਰਦੇ ਹਾਂ।
ਹਾਂਜੀ ਖਾਲਸਾ ਜੀ।
ਹਾਂਜੀ ਭਾਈ ਸਾਹਿਬ ਜੀ, ਕਿਰਪਾ ਜੀ।
ਕੀ ਹਾਲ ਚਾਲ ਹੈ? ਕੀ ਮਾਹੌਲ ਹੈ ਜੀ? ਕਿਵੇਂ ਕਾਫਲਾ ਲੱਗਿਆ?
ਅੱਜ ਦਾ ਕਾਫਲਾ ਤਾਂ ਇਹ ਫਤਿਹ ਵਾਲਾ ਜੀ।
ਅੱਛਾ, ਫਤਿਹ ਵਾਲਾ ਜੀ।
ਹਾਂਜੀ ਹਾਂਜੀ,
ਤੇ ਲੱਗਦਾ ਏਡੇ ਏਡੇ ਕਾਫਲੇ ਜਿਵੇਂ ਵੋਟਾਂ 'ਚ ਹੁੰਦੇ ਆ ਲੀਡਰਾਂ ਦੇ ਪਿੱਛੇ,
ਉਹ ਕਿਰਾਏ ਦੇ ਹੁੰਦੇ ਜੀ, ਉਹ ਕਿਰਾਏ ਦੇ ਲਾਲਚੀ ਦੇ।
ਇਹ ਇਹ ਜ਼ਮੀਰਾਂ ਦੇ ਆ?
ਇਹ ਇੱਥੇ ਅਣਖ ਹੈ ਜੋ ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਢਾਇਆ, ਉਹਦੇ ਬਦਲੇ ਇੱਕ ਅਣਖ ਕੌਮ ਵਿੱਚ ਜਜ਼ਬਾ, ਇੱਕ ਇੱਕ ਜਜ਼ਬੇ ਨਾਲ ਆਉਂਦੇ ਆ, ਇੱਕ ਲਾਲਚ ਦੀ ਖਾਤਰ ਆਉਂਦੇ ਆ।
ਹਾਂ ਹੂੰ ਜੀ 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 ਜੀ
ਵੰਗਾਰ ਕੇ ਲੈ ਜਾਂਦੇ ਇੱਕ ਨੂੰ, ਪੈਸੇ ਦੇ ਕੇ ਲੈ ਜਾਂਦਾ, ਸ਼ਰਾਬ ਦੇ ਲਾਲਚ ਲੈ ਜਾਂਦਾ, ਕੋਲੋਂ ਤੇਲ ਪਾ ਕੇ ਦਿੰਦੇ ਲੀਡਰ ਜਿਹੜੇ।
ਜੀ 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 ਹਾਂ, ਇਹ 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 ਸਾਰੇ ਜੈਨੂਅਨ ਆ।
ਇਹ ਸਾਰੇ ਆਪਦੇ ਦਸਵੰਧ ਖਰਚ ਕੇ ਜਿੰਨੇ ਵੀ ਸਿੰਘ ਆਏ ਆ, ਸਾਰੇ ਆਪਦਾ ਦਸਵੰਧ ਖਰਚ ਕੇ ਆਏ ਆ।
ਹੂੰ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਾਫਲਾ ਹਜੇ ਵੀ ਬਹੁਤ ਲੰਬਾ ਹੈਗਾ ਜਿਹੜਾ ਪਿੱਛੇ ਤੁਸੀਂ ਦੇਖੋ ਤਾਂ ਵੀ ਕਾਫੀ ਜਿਹੜਾ। ਹਾਂਜੀ ਖਾਲਸਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਮਾਹੌਲ? ਠੀਕ ਹੈ?
ਮੈਂ ਕਿਹਾ ਜੀ ਪੂਰੀ ਚੜ੍ਹਦੀ ਕਲਾ।
ਹਾਂ
ਚਾਲੀਆਂ ਸਾਲਾਂ ਬਾਅਦ ਜਿੱਥੇ ਸੰਗਤ ਨੂੰ ਦੁਬਾਰਾ ਉਹ ਸੀਨ ਯਾਦ ਆ ਰਿਹਾ ਕਿ ਸਾਡੇ ਮਹਾਨ ਤਖਤ ਸਾਹਿਬ ਨੂੰ ਢਾਉਣ ਵਾਲੀ ਇੰਦਰਾ ਪਾਪਣ ਨੂੰ ਸੋਧਣ ਵਾਲੇ ਅਣਖੀ ਸੂਰਮੇ ਦਾ ਪੁੱਤ ਸਾਡੇ ਵਿੱਚ ਆਇਆ ਅੱਜ।
ਹਾਂ ਹਾਂ ਹਾਂਜੀ ਹਾਂ ਹਾਂ ਤੁਹਾਡੇ ਲੱਗੇ ਹੋਏ ਗੱਡੀਆਂ ਤੇ ਨਿਸ਼ਾਨ ਸਾਹਿਬ ਹੁਣ ਕੰਮ ਆਉਣ ਲੱਗ ਗਏ ਲੱਗਦਾ।
ਹਾਂਜੀ ਹਾਂਜੀ, ਸਾਡੇ ਨਿਸ਼ਾਨ ਸਾਹਿਬ ਗੁਰੂ ਸਾਹਿਬ ਦੇ ਸਦਾ ਹੀ ਨਿਸ਼ਾਨ ਗੁਰੂ ਸਾਹਿਬ ਦੇ ਝੂਲਦੇ ਰਹੇ ਆ, ਤੇ ਇਸ ਤਰ੍ਹਾਂ ਫਿਰ ਗੁਰੂ ਸਾਹਿਬ ਦੇ ਨਿਸ਼ਾਨ ਲੈ ਕੇ ਤੁਰਾਂਗੇ, ਗੁਰੂ ਦੀ ਗੱਲ ਲੈ ਕੇ ਤੁਰਾਂਗੇ।
ਹਾਂ
ਸੁਣੀ ਗੱਲ
ਠੀਕ ਹੈ, ਲੱਗਦਾ ਫਰੀਦਕੋਟ ਬਦਲ ਦੇਣਗੇ ਐਤਕੀ ਨੁਹਾਰ?
ਬਦਲਾਂਗੇ ਭਾਈ ਸਾਹਿਬ, ਬਦਲਣੀ ਪੈਣੀ ਹੈ ਜ਼ਰੂਰੀ।
ਮੈਨੂੰ ਲੱਗਦਾ ਵੀ ਕਲਾਕਾਰਾਂ ਦੇ ਪਿੱਛੇ ਬਹੁਤ ਪੱਤਰਕਾਰ ਵੀ ਜਾਂਦੇ ਹੋਣਗੇ। ਆਪਾਂ ਇੱਕ ਠੋਕ ਕੇ ਮੈਂ ਕਹਿੰਦਾ ਵੀ ਇਹਨਾਂ ਦੀ ਵੀ ਸਪੋਰਟ ਕਰਨੀ ਚਾਹੀਦੀ ਆ।
ਨਹੀਂ ਨਹੀਂ, ਭਾਈ ਸਾਹਿਬ ਨਾਲ ਜਾਣਾ ਚਾਹੀਦਾ। ਭਾਈ ਸਰਬਜੀਤ ਸਿੰਘ ਹੋਰਾਂ ਦੀ ਏਡੀ ਵੱਡੀ ਕੁਰਬਾਨੀ ਹੈ ਇਹਨਾਂ ਦੇ ਪਿਤਾ ਜੀ ਦੀ, ਤੇ ਜਿਹੜੇ ਮੰਨ ਲਓ ਗਾਇਕ ਹੈ, ਇਹਨਾਂ ਮਗਰ ਥੋੜ੍ਹਾ ਆਪਾਂ ਨੂੰ ਜਾਣਾ ਚਾਹੀਦਾ।
ਹੂੰ
ਆਪਾਂ ਮਹਾਰਾਜ ਗੁਰੂ ਕਲਗੀਧਰ ਮਹਾਰਾਜ ਦੇ ਵਾਰ।
ਅਸਲੀ ਸਿੱਖ ਤੇ ਪੰਜਾਬੀ ਦਾ ਅਣਖਾਂ ਦੀ ਬਾਤ ਪਾਉਣ ਵਾਲੇ ਹੁੰਦੇ ਆ ਨਾ।
ਜੀ
ਚੜ੍ਹਦੀ ਕਲਾ ਤੁਸੀਂ ਦੇ ਰਹੇ ਹੋ ਸਾਥ, ਸਾਰੇ ਮੀਡੀਆ ਵਾਲਿਆਂ ਨੂੰ ਚਾਹੀਦਾ ਸਾਥ ਦੇਣਾ। ਠੀਕ ਆ ਵੀਰ ਜੀ।
ਜੀ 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 ਹਾਂਜੀ ਹਾਂਜੀ ਚੜ੍ਹਦੀ ਕਲਾ ਜੀ।
ਹੋਰ ਚੜ੍ਹਦੀ ਕਲਾ ਜੀ, ਆਨੰਦ ਮੰਗਲ।
ਹਾਂਜੀ ਹਾਂਜੀ ਆਨੰਦ ਮੰਗਲ ਜੀ, ਖੁਸ਼ੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਹਲਕਾ khadoor ਸਾਹਿਬ ਤੋਂ bhai amritpal singh ਚੋਣ ਲੜ ਰਹੇ ਨੇ। ਉੱਥੇ ਦੋਸਤੋ ਹਲਕਾ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਵੀ ਚੋਣ ਲੜ ਰਹੇ ਨੇ। ਚੋਣਾਂ ਨੂੰ ਲੈ ਕੇ ਦੋਸਤੋ ਜੋ ਵੀ ਭੈਣ ਨੇ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।